ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਪੁੰਨ ਹੈ, ਉਸ ਦੇ ਦੂਜੇ ਛੰਦ ਨੂੰ ਅਸੀਂ ਵਿਚਾਰਨਾ ਹੈ, ਬਾਣੀ ਨੂੰ ਪੜ੍ਹਨਾ ਹੈ, ਸਮਝਣਾ ਹੈ। ਸਭ ਤੋਂ ਪਹਿਲੇ ਉੱਪਰ ਸਿਰਲੇਖ ਆਪ ਜੀ ਜੋ ਦੇਖ ਰਹੇ ਹੋ, ਸਾਰੇ ਇਹਨਾਂ ਛੰਦਾਂ ਦੇ ਵਿੱਚ ਇਹੀ ਸ਼ਲੋਕ ਹੈ ਸਾਰੀ ਬਾਣੀ ਦਾ, ਤੇ ਇਸ ਕਰਕੇ ਇਹਨੂੰ ਮੈਂ ਉੱਤੇ ਲਿਖਿਆ ਹੋਇਆ ਹੈ, ਮਿਟਾਇਆ ਨਹੀਂ। ਪੁਨਹੇ ਮਹੱਲਾ ਪੰਜਵਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੱਜ ਦੂਜਾ ਛੰਦ ਅਸਾਂ ਵਿਚਾਰ ਕਰਨਾ ਹੈ। ਆਓ ਸਭ ਤੋਂ ਪਹਿਲਾਂ ਜਿਵੇਂ ਅਸੀਂ ਪਾਠ ਕਰਦੇ ਹਾਂ, ਅਰਥ ਮੁਤਾਬਕ ਬਾਣੀ ਪੜ੍ਹਦੇ ਹਾਂ, ਪਹਿਲਾਂ ਪਾਠ ਦਾ ਉਚਾਰਨ ਕਰੀਏ। ਸੰਤ ਸਭਾ ਮਹਿ ਬੈਸ ਕੇ ਕੀਰਤ ਮੈਂ ਮੈਂ ਕਹਾਂ, ਅਰਪੀ ਸਭ ਸ਼ਿੰਗਾਰ ਇਹ ਜੀਉ ਸਭ ਦੇਵਾ, ਆਸ ਪਿਆਸੀ ਸੇਜ ਸੋ ਕੰਤ ਵਿਛਾਈਐ, ਹਰਹਾਂ ਮਸਤਕ ਹੋਵੈ ਭਾਗ ਤਾਂ ਸਾਜਨ ਪਾਈਐ। ਇਸ ਤਰ੍ਹਾਂ ਉਚਾਰਨ ਹੈ। ਜੇ ਅਸੀਂ ਸੰਪਰਦਾਵਾਂ ਦੇ ਅਨੁਸਾਰ ਉਚਾਰਨ ਕਰਨਾ ਹੋਵੇ ਤੇ ਫਿਰ ਸੰਤ ਸਭਾ ਮਹਿ ਬੈਸ ਕੇ ਕੀਰਤ ਮੈਂ, ਬਿੰਦੀ ਨਹੀਂ ਲਾਈ ਜਾਂਦੀ, ਕੀਰਤ ਮੈਂ ਕਹਾਂ ਅਰਪੀ ਸਭ ਸੀਗਾਰ, ਸੱਸੇ ਪੈਰ ਬਿੰਦੀ ਵੀ ਨਹੀਂ ਵਰਤੀ ਜਾਂਦੀ ਸੰਪਰਦਾਵਾਂ ਦੇ ਵਿੱਚ। ਇਹ ਜੀਉ ਸਭ ਦੇਵਾ, ਬਾਵੇ ਤੇ ਬਿੰਦੀ ਨਹੀਂ ਲਾਈ ਜਾਂਦੀ, ਕੰਨੇ ਦੇ ਉੱਤੇ ਦੇਵਾ ਪਾਠ ਕੀਤਾ ਜਾਂਦਾ ਹੈ। ਆਸ ਪਿਆਸੀ ਸੇਜ ਸੋ ਕੰਤ ਵਿਛਾਈਐ, ਹਰਹਾਂ ਮਸਤਕ ਹੋਵੇ ਭਾਗ ਤਾਂ ਸਾਜਨ ਪਾਈਐ। ਸੋ ਹੁਣ ਅਰਥ ਦੇਖੀਏ, ਬਾਣੀ ਨੂੰ ਸਮਝੀਏ। ਸੰਤ ਸਭਾ, ਸੰਤਾਂ ਦੀ ਸੰਗਤ, ਸੰਤਾਂ ਦੀ ਸਭਾ, ਸਾਧ ਸੰਗਤ ਜਿਹਨੂੰ ਕਹਿ ਲਈਏ। ਸੰਤ ਸਭਾ ਮਹਿ, ਮਹਿ ਦਾ ਅਰਥ ਵਿੱਚ, ਬੈਸ ਕੇ ਅਰਥ ਵਿਦਵਾਨਾਂ ਅਨੁਸਾਰ ਜਿਵੇਂ ਗਿਆਨੀ ਹਰਬੰਸ ਸਿੰਘ ਜੀ ਉਹਨਾਂ ਨੇ ਕੀਤਾ ਹੋਇਆ ਹੈ, ਬੈਠ ਕੇ। ਕੀਰਤ ਮੈਂ, ਇੱਥੇ ਜੇ ਅਰਥ ਮੁਤਾਬਕ ਪਾਠ ਕਰਨਾ, ਮੈਂ ਦੇ ਬਿੰਦੀ ਲਾ ਕੇ ਮੈਂ ਆਪਣੇ ਵਾਸਤੇ ਵਰਤੇ ਹੋਏ ਸ਼ਬਦ ਨੇ ਕਿ ਮੈਂ ਸੰਤਾਂ ਦੀ ਸੰਗਤ ਦੇ ਵਿੱਚ ਬੈਠ ਕੇ ਪਰਮਾਤਮਾ ਦੀ ਕੀਰਤੀ ਕਰਾਂ। ਮੈਂ ਕਹਾਂ, ਮੈਂ ਕਹਾਂ, ਮੈਂ ਉਹਦੇ ਗੁਣਾਂ ਨੂੰ ਗਾਵਾਂ। ਅਰਪੀ ਸਭ ਸ਼ਿੰਗਾਰ, ਜਿਵੇਂ ਅਸੀਂ ਕਹਿੰਦੇ ਸ਼ਿੰਗਾਰ, ਬਿਹਾਰੀ ਲੱਗੀ ਹੋਈ ਹੈ, ਸ਼ਿੰਗਾਰ ਅਰਥ ਮੁਤਾਬਕ ਪੈਰ ਵਿੱਚ ਬਿੰਦੀ ਲਾ ਕੇ ਪਾਠ ਸ਼ਿੰਗਾਰ ਕੀਤਾ ਜਾਂਦਾ ਹੈ। ਅਰਪੀ ਸਭ ਸ਼ਿੰਗਾਰ, ਜੋ ਮੈਂ ਪਤੀ ਨੂੰ ਮਿਲਣ ਵਾਸਤੇ ਸ਼ਿੰਗਾਰ ਕੀਤਾ ਹੋਇਆ, ਸਭ ਪਤੀ ਦੇ ਹਵਾਲੇ, ਸਭ ਪਤੀ ਨੂੰ ਅਰਪ ਦੇਵਾਂ। ਇਹੋ ਜੀਉ ਸਭ ਦੇਵਾਂ, ਇਕੱਲਾ ਸ਼ਿੰਗਾਰ ਹੀ ਨਹੀਂ, ਆਪਣੀ ਜਿੰਦ ਵੀ ਪਤੀ ਦੇ ਹਵਾਲੇ ਕਰ ਦੇਵਾਂ। ਸੰਗਤ ਵਿੱਚ ਬੈਠ ਕੇ ਉਹਨੂੰ ਨਾ ਮਾਲਕ ਨੂੰ ਯਾਦ ਕਰਾਂ, ਉਹਦੀ ਕੀਰਤੀ ਕਰਾਂ, ਸਾਰਾ ਸ਼ਿੰਗਾਰ ਉਹਦੇ ਹਵਾਲੇ ਕਰ ਦੇਵਾਂ, ਆਪਣੀ ਜਿੰਦ ਵੀ ਉਹਦੇ ਹਵਾਲੇ ਕਰ ਦੇਵਾਂ। ਆਸ ਪਿਆਸੀ ਸੇਜ, ਆਸ ਹੁੰਦੀ ਆਸ, ਪਿਆਸੀ ਹੁੰਦੀ ਪਿਆਸ, ਦਰਸ਼ਨ ਦੀ ਪਿਆਸ ਦੀ ਆਸ ਜਿਹੜੀ ਪ੍ਰਭੂ ਨੇ ਮੇਰੇ ਅੰਦਰ ਬਣਾ ਦਿੱਤੀ, ਪਰਮਾਤਮਾ ਨੂੰ ਦੇਖਣ ਦੀ, ਉਹਦਾ ਦਰਸ਼ਨ ਕਰਨ ਦੀ ਆਸ ਪਿਆਸੀ ਸੇਜ, ਜਿਹੜੀ ਇਹ ਸੇਜ ਬਣ ਗਈ ਪਤੀ ਦਾ ਦਰਸ਼ਨ ਕਰਨ ਦੀ, ਪਤੀ ਦੇ ਮਿਲਾਪ ਦੀ। ਸੋ ਕੰਤ ਵਿਛਾਈਐ, ਇਹ ਮੈਂ ਨਹੀਂ ਪੈਦਾ ਕੀਤੀ, ਮੈਂ ਤਾਂ ਸੰਗਤ ਵਿੱਚ ਬੈਠ ਕੇ ਉਹਦੇ ਗੁਣ ਗਾਏ, ਆਪਣਾ ਸ਼ਿੰਗਾਰ ਆਪਣੀ ਜਿੰਦ ਉਹਦੇ ਹਵਾਲੇ ਕੀਤੀ, ਤੇ ਫਿਰ ਜਿਹੜੇ ਉਹਦੇ ਦਰਸ਼ਨ ਦੀ ਪਿਆਸ ਹੈ ਉਹ ਪ੍ਰਭੂ ਨੇ ਮੇਰੇ ਅੰਦਰ ਆਪ ਪੈਦਾ ਕੀਤੀ, ਉਹ ਸੇਜ ਉਹਨੇ ਆਪਣੇ ਮਿਲਾਪ ਦੀ ਆਪ ਮੇਰੇ ਅੰਦਰ ਵਿਛਾਈ। ਹਰ ਹਾਂ, ਪ੍ਰੋਫੈਸਰ ਸਾਹਿਬ ਸਿੰਘ ਉਹਨਾਂ ਨੇ ਇਹਦੇ ਅਰਥ ਕੀਤੇ ਹੋਏ ਨੇ, ਹੇ ਹਰੀ, ਹੇ ਪ੍ਰਮਾਤਮਾ, ਹਰ ਹਾਂ ਮਸਤਕ ਹੋਵੇ ਭਾਗ ਤਾਂ ਸਾਜਨ ਪਾਈਐ। ਗਿਆਨੀ ਹਰਬੰਸ ਸਿੰਘ ਨੇ ਉਹਨਾਂ ਨੇ ਅਰਥ ਕੀਤੇ ਠੀਕ ਹੈ, ਜੇ ਮੱਥੇ ਦੇ ਭਾਗ ਹੋਣ ਤਾਂ ਸਾਜਨ ਉਸ ਪਰਮਾਤਮਾ ਪਤੀ ਨਾਲ ਮਿਲਾਪ ਹੁੰਦਾ, ਜਿਹਦੀ ਖਾਤਰ ਸੰਗਤ ਕੀਤੀ, ਜਿਹਦੀ ਕੀਰਤੀ ਕੀਤੀ, ਜਿਹਦੀ ਖਾਤਰ ਸ਼ਿੰਗਾਰ ਤੇ ਜਿੰਦ ਉਹਦੇ ਹਵਾਲੇ ਕੀਤੀ, ਔਰ ਮੇਰੀ ਸੇਜਾ ਤਿਆਰ ਹੋ ਗਈ ਪਤੀ ਦੇ ਮਿਲਾਪ ਦੀ, ਪਰਮਾਤਮਾ ਦੇ ਦਰਸ਼ਨ ਦੀ। ਕਹਿੰਦੇ ਮੱਥੇ ਤੇ ਭਾਗ ਹੋਣ ਤਾਂ ਹੀ ਉਸ ਸਾਜਨ ਨਾਲ ਮਿਲਾਪ ਹੁੰਦਾ, ਉਸ ਪਰਮਾਤਮਾ ਦੇ ਨਾਲ ਤਦੇ ਹੀ ਮਿਲਾਪ ਹੁੰਦਾ ਹੈ। ਸੋ ਮੱਥੇ ਦੇ ਭਾਗ ਤਾਂ ਭਾਈ ਤਦੇ ਹੀ ਬਣਦੇ ਨੇ ਜੇ ਅਸੀਂ ਉਸ ਮਾਲਕ ਦੇ ਗੁਣ ਗਾਈਏ, ਉਹਨੂੰ ਚੇਤੇ ਕਰੀਏ, ਤੇ ਮੱਥੇ ਦੀਆਂ ਲਕੀਰਾਂ ਜਿਹੜੀਆਂ ਸਾਰੀਆਂ ਆਪੇ ਸਿੱਧੀਆਂ ਕਰ ਦਿੰਦਾ, ਇਹ ਉਹਦੀ ਵਡਿਆਈ ਹੈ। ਸੋ ਇਹ ਦੂਜਾ ਛੰਦ ਇਸ ਬਾਣੀ ਦਾ ਆਪ ਸੰਗਤਾਂ ਦੇ ਸਾਹਮਣੇ ਰੱਖਿਆ ਹੈ। ਆਪ ਜੀ ਨੂੰ ਬੇਨਤੀ ਹੈ ਕਿ ਸੁਣ ਕੇ ਕੋਈ ਆਪਣਾ ਸੁਝਾਅ ਜ਼ਰੂਰ ਦਿਆ ਕਰੋ। ਆਪਣੇ ਵੱਲੋਂ ਜਿੰਨੀ ਤੁਹਾਨੂੰ ਮੇਰੇ ਨਾਲ ਜ਼ਿਆਦਾ ਜਾਣਕਾਰੀ ਹੈ ਉਹ ਜ਼ਰੂਰ ਮੇਰੇ ਨਾਲ ਸਾਂਝੀ ਕਰਿਆ ਕਰੋ, ਤਾਂ ਕਿ ਮੇਰੀ ਜਾਣਕਾਰੀ ਵਿੱਚ ਵਾਧਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।